ਜਿਵੇਂ ਬਾਈ ਮੈਂ ਦੱਸਦਾ ਹੁੰਦਾ ਅੱਗੇ ਵੀ ਕਿ ਇਹੋ ਜਿਹੜੀਆਂ ਕੰਟਰੀਆਂ ਬਾਈ, ਇਹ ਕੱਲੀਆਂ ਆਪਣੇ ਕੰਟਰੀਆਂ ਵਾਂਗੂ ਕਾਗਜ਼ਾਂ ਵਿੱਚ ਨਹੀਂ ਹਨਾ ਵੀ ਆ ਲਿਖਤਾ ਤੇ ਉਹ ਕੰਮ ਹੋ ਗਿਆ ਨਾ ਬਈ ਇਹ ਪ੍ਰੈਕਟੀਕਲ ਆ। ਹਨਾ, ਹੁਣ ਇੱਥੇ ਵੀ ਸਮਰ ਚੱਲ ਪਿਆ ਤੇ ਪੰਜਾਬ ਦੇ ਵਿੱਚ ਵੀ ਹੁਣ ਜਿਹੜੀ ਗਰਮੀ ਦੀ ਰੁੱਤ ਸ਼ੁਰੂ ਆ, ਸੇਮ ਪੰਜਾਬ ਵਾਂਗੂ ਮੌਸਮ ਆ। ਪਰ ਇਹ ਦੇਖੋ ਵੀ ਪੰਜਾਬ ਦੇ ਹੁਣ ਸਵੇਰੇ ਹਨਾ 8 ਵਜੇ ਹੀ ਬਈ ਅੱਗ ਲੱਗਣ ਲੱਗ ਜਾਂਦੀ ਆ ਦਿਨਾਂ ਦੇ ਵਿੱਚ, ਪੂਰੀ ਜ਼ਿਆਦੇ। ਇੰਨੀ ਗਰਮੀ ਹੋਈ ਪਈ ਆ। ਤੇ ਇੱਥੇ ਦੇਖ ਲਓ ਬਾਈ ਹਜੇ ਵੀ ਜੈਕਟਾਂ ਪਾਈ ਫਿਰਦੇ ਆ। ਹੈ ਤਾਂ ਇੱਥੇ ਵੀ ਗਰਮੀ ਸਟਾਰਟ ਹੋ ਗਈ ਆ। ਆਹ ਦੇਖ ਲਓ, ਆਹ ਜੈਕਟਾਂ ਹਜੇ ਵੀ ਜੈਕਟਾਂ ਚਾੜ੍ਹੀ ਫਿਰਦੇ ਆ ਉੱਤੇ। ਉਹਦਾ ਕਾਰਨ ਬਾਈ ਉਹੀ ਆ ਵੀ ਗੱਲ ਪ੍ਰੈਕਟੀਕਲ ਵਾਲੀ ਆ। ਇੱਥੇ ਦਰਖਤ ਨਹੀਂ ਪੱਟਦੇ, ਬੂਟੇ ਨਹੀਂ ਪੱਟਦੇ। ਦੇਖ ਲਓ ਗ੍ਰੀਨਰੀ ਕਿੰਨੀ ਆ। ਚਾਰੇ ਪਾਸੇ ਗ੍ਰੀਨਰੀ, ਘਰਾਂ ਦੇ ਅੱਗੇ ਕਿੰਨੇ ਕਿੰਨੇ ਬੂਟੇ ਲੱਗੇ ਆ ਦੇਖ ਲਓ। ਹਰੇਕ ਘਰ ਦੇ ਅੱਗੇ ਯਾਰ ਘਾਹ, ਕੱਚੇ ਥਾਂ ਤੇ ਘਾਹ ਲਾਇਆ, ਬੂਟੇ ਲਾਏ ਆ, ਫੁੱਲ, ਦਰਖਤ। ਇੱਧਰਲੀ ਸਾਈਡ ਤੇ ਦੇਖ ਲਓ, ਸਾਰੇ ਜਿਹੜੇ ਘਰ ਆ ਨਾ ਅੱਗੋਂ ਲੱਦੇ ਪਏ ਆ। ਆਹ ਦੇਖ ਲਓ। ਤੇ ਇਹ ਬਈ ਇਹੋ ਹੀ ਕਾਰਨ ਆ, ਇੱਧਰ ਦੇਖ ਲਓ ਜੰਗਲ ਹੀ ਬਣਿਆ ਪਿਆ ਪੂਰਾ। ਤੇ ਰੋਜ਼ ਹੀ ਮੀਂਹ ਆ ਜਾਂਦਾ ਇੱਥੇ, ਰੋਜ਼ ਹੀ। ਤੇ ਮੌਸਮ ਠੰਡਾ ਰਹਿੰਦਾ ਪੂਰਾ, ਵੇਖ ਲਓ। ਚਾਰੇ ਪਾਸੇ ਫੁੱਲ ਹੀ ਫੁੱਲ, ਬੂਟੇ ਹੀ ਬੂਟੇ, ਦਰਖਤ ਹੀ ਦਰਖਤ। ਨਾ ਇੱਥੇ ਕੋਈ ਦਰਖਤ ਕੱਟ ਸਕਦਾ, ਜੇ ਟੁੱਟ ਕੇ ਡਿੱਗ ਪਿਆ ਤਾਂ ਉਵੇਂ ਹੀ ਪਿਆ ਰਹੂਗਾ, ਉਹਨੂੰ ਚੱਕਣਾ ਨਹੀਂ ਕਿਸੇ ਨੇ। ਆਹ ਦੇਖ ਲਓ, ਉਧਰ ਦੇਖ ਲਓ ਬਈ ਜੰਗਲ, ਪੂਰਾ ਹੀ ਜੰਗਲ ਬਣਿਆ ਪਿਆ ਦੇਖ ਲਓ ਘਰਾਂ ਦੇ ਨਾਲ। ਇਹੋ ਹੀ ਤਾਂ ਬਈ ਇੱਕ ਕੁਦਰਤ ਆ ਯਾਰ। ਲੱਖਾਂ ਕਰੋੜਾਂ ਏਸੀ ਲਾ ਲਓ ਹਨਾ, ਪਰ ਇਹਦੀ ਰੀਸ ਕਿੱਥੇ ਹੋਣੀ ਆ ਬਾਈ, ਜਿਹੜਾ ਕੁਦਰਤ ਆ ਯਾਰ। ਕੁਦਰਤੀ ਹਵਾ ਇੰਨੀ ਠੰਡੀ ਹਵਾ ਵਗਦੀ ਆ, ਕੋਈ ਸ਼ਾਮ ਨੂੰ ਕਦੇ ਇੱਥੇ ਜਿਵੇਂ ਆਪਣੇ ਹੁੰਮਸ ਜਿਹਾ ਹੋ ਜਾਂਦਾ, ਇੱਥੇ ਬਈ ਕੋਈ ਹੁੰਮਸ ਹੁੰਮਸ ਨਹੀਂ। ਗੱਲ ਬਾਈ ਐ ਨਹੀਂ ਮੈਂ ਕਹਿੰਦਾ ਹਨਾ ਵੀ ਪੰਜਾਬ ਮਾੜਾ ਜਿਹਾ, ਪੰਜਾਬ ਬਹੁਤ ਵਧੀਆ, ਪਰ ਯਾਰ ਜਿਹੜੇ ਜਿਵੇਂ ਆਪਣੇ ਲੋਕ ਆ ਦਰਖਤ ਪੱਟੀ ਜਾਂਦੇ ਆ ਤੇ ਕੋਈ ਫੁੱਲ ਨਹੀਂ ਲਾਉਂਦੇ, ਬੂਟਾ ਨਹੀਂ ਲਾਉਂਦੇ ਹਨਾ, ਤੇ ਬਾਈ ਉਹਦੇ ਕਰਕੇ ਗਰਮੀ ਬਾਹਲੀ ਵਧੀ ਜਾਂਦੀ ਆ ਪੰਜਾਬ ਦੇ ਵਿੱਚ ਆਏ ਸਾਲ ਹੀ। ਇੱਥੇ ਦੇਖ ਲਓ ਸ਼ਾਮ ਨੂੰ ਬਾਈ ਠੰਡੀ ਠੰਡੀ ਹਵਾ ਵਗਦੀ ਹੁੰਦੀ ਆ। ਜਿਵੇਂ ਆਪਣੇ ਮੰਨ ਕੇ ਚਲੋ ਸਾਰਾ ਦਿਨ ਗਰਮੀ ਪੈ ਗਈ ਤੇ ਸ਼ਾਮ ਨੂੰ ਐਨ ਹੁੰਮਸ ਬਣ ਜਾਂਦਾ ਨਾ, ਉਹ ਚੀਜ਼ ਬਾਈ ਜਮਾਂ ਬਿਲਕੁਲ ਵੀ ਹੈ ਨਹੀਂ ਇੱਥੇ। ਇੱਥੇ ਨਹੀਂ ਮਈ, ਜੂਨ, ਜੁਲਾਈ, ਅਗਸਤ, ਬਸ ਬਾਈ ਮਾੜਾ ਜਿਹੀ ਗਰਮੀ ਪੈਣੀ ਆ। ਜਿਵੇਂ ਪਹਾੜਾਂ ਵਾਂਗੂ ਮੌਸਮ ਹੁੰਦਾ ਨਾ, ਐਂ ਮੌਸਮ ਹੁੰਦਾ ਇੱਥੇ ਕੈਨੇਡਾ ਬਰੈਂਪਟਨ ਦੇ ਵਿੱਚ। ਜਿਵੇਂ ਪਹਾੜਾਂ ਦੇ ਵਿੱਚ ਜਾਂਦੇ ਹਾਂ ਆਪਾਂ ਤੇ ਠੰਡਾ ਮੌਸਮ ਹੁੰਦਾ, ਠੰਡ ਲੱਗਦੀ ਆ। ਇੱਥੇ ਬਾਈ ਇਹੋ ਹੀ ਕਾਰਨ ਆ ਵੀ ਦਰਖਤ ਇੰਨਾ ਕੁ ਜ਼ਿਆਦੇ ਆ ਨਾ ਯਾਰ, ਗ੍ਰੀਨਰੀ ਇੰਨੀ ਕੁ ਜ਼ਿਆਦਾ ਆ, ਨਿਗਾਹ ਮਾਰ ਲਓ, ਜਿੱਧਰ ਨੂੰ ਨਿਗਾਹ ਮਾਰੋਗੇ ਬਾਈ ਗ੍ਰੀਨਰੀ ਗ੍ਰੀਨਰੀ ਆ, ਦਰਖਤ ਹੀ ਦਰਖਤ ਲੱਗੇ ਆ ਹਰੇਕ ਪਾਸੇ, ਮਿੱਟੀ ਧੂੜ ਤਾਂ ਜਮਾ ਹੀ ਹੈ ਨਹੀਂ ਕਿਸੇ ਪਾਸੇ।
ਜੇ ਆਪਾਂ ਕਹਿ ਦਈਏ ਹਾਏ ਰੱਬਾ ਹਾਏ ਰੱਬਾ ਯਾਰ, ਹਨਾ ਪੰਜਾਬ ਦੇ ਵਿੱਚ ਵੀ ਇੰਨਾ ਬੁਰਾ ਹਾਲ ਆ, ਤੇ ਰੱਬ ਨੇ ਥੋੜਾ ਕੁਛ ਕਰਨਾ ਕਰਨਾ ਤਾਂ ਆਪਾਂ ਦਰਖਤ ਪੜ ਪੜ ਸਿੱਟੀ ਜਾਂਦੇ ਆ ਹਨਾ। ਤੇ ਨਾ ਮੀਂਹ ਆਉਂਦਾ, ਜੇ ਮੀਂਹ ਆਉਂਦਾ ਵੀ ਆ ਤੇ ਕੇਰਾਂ ਹੀ ਆਉਂਦਾ, ਸਾਰਾ ਕੁਝ ਡੁਬੋ ਜਾਂਦਾ। ਇੱਥੇ ਬਾਈ ਮਤਲਬ ਤਕਰੀਬਨ ਹੀ ਰੋਜ਼ ਵਾਂਗੂ ਮੀਂਹ ਪਈ ਜਾਂਦਾ ਰਹਿੰਦਾ ਹਨਾ। ਹਫ਼ਤੇ ਤਿੰਨ ਚਾਰ ਦਿਨ ਤਾਂ ਮੀਂਹ ਆਉਣਾ ਹੀ ਆਉਣਾ, ਹਲਕਾ ਹਲਕਾ ਜਿਹਾ ਠੰਡਾ ਰਹਿੰਦਾ ਮੌਸਮ। ਤੇ ਬੂਟੇ ਬਾਟੇ ਵੇਲੇ ਜਿੱਥੇ ਵੱਧ ਦਰਖਤ ਲੱਗੇ ਆ ਤੇ ਮੀਂਹ ਤਾਂ ਆਟੋਮੈਟਿਕ ਵੱਧ ਆਉਣਾ ਬਾਈ ਉੱਥੇ। ਬਹੁਤ ਘੈਂਟ ਮੌਸਮ ਆ ਬਈ ਇਸ ਟਾਈਮ ਪੂਰਾ ਸਿਰਾ ਹੋਇਆ ਪਿਆ। ਤੇ ਅੱਜ ਵੇਖ ਲਓ ਵੀ 17 ਕਿ 18 ਮਈ ਆ। ਤੇ ਮੇਨ ਬਾਈ ਮੁੱਦਾ ਜਿਹੜਾ ਦਰਖਤਾਂ ਦਾ ਹੀ ਆ, ਦਰਖਤ ਵੱਧ ਤੋਂ ਵੱਧ ਲਗਾਇਆ ਕਰੋ ਯਾਰ, ਵੱਧ ਤੋਂ ਵੱਧ, ਜਿੰਨਾ ਵੀ ਹੋ ਸਕਦਾ। ਆ ਦੇਖ ਲਓ ਇੱਥੇ। ਹੁਣ ਕਈ ਕਹਿਣਗੇ ਯਾਰ ਇੱਥੇ ਜਾ ਕੇ ਤੁਸੀਂ ਸਿਆਣੇ ਬਣ ਜਾਂਦੇ ਇਹ ਉਹ। ਆਪਾਂ ਤਾਂ ਬਈ ਪੰਜਾਬ ਦੇ ਵਿੱਚ ਵੀ ਆਪਣੇ ਮਤਲਬ ਸਾਰੇ ਪਿੰਡ ਨਾਲੋਂ ਵੱਧ ਆਪਾਂ ਦਰਖਤ ਲਗਾਏ ਹੋਣਗੇ ਆਪਦੇ ਖੇਤ। ਤੇ ਲਾਉਣੇ ਚਾਹੀਦੇ ਆ ਯਾਰ, ਹਨਾ। ਆਪਦੇ ਲਈ ਲਾਉਣੇ ਆ, ਆਪਾਂ ਕਿਹੜਾ ਕਿਸੇ ਲਈ ਲਾਉਣੇ ਆ। ਤੇ ਜ਼ਰੂਰੀ ਆ ਬਈ ਇਹ ਚੀਜ਼ਾਂ ਯਾਰ। ਆ ਦੇਖ ਲਓ ਇੱਥੇ ਚਾਰੇ ਪਾਸੇ ਦਰਖਤ ਹੀ ਦਰਖਤ ਆ ਯਾਰ। ਆ ਬੂਟੇ ਹੁਣ ਤਿਆਰ ਹੋ ਜਾਣਗੇ, ਛੋਟੇ ਛੋਟੇ ਨਵੇਂ ਘਰ ਬਣੇ ਆ ਨਾ ਇਹ ਸਾਰੇ। ਤੇ ਕਿਆ ਬਾਤਾਂ, ਏਰੀਆ ਦੇਖ ਲਓ ਕਿੰਨਾ ਸੋਹਣਾ ਲੱਗਦਾ ਯਾਰ, ਲੱਗਦਾ ਕਿ ਨਹੀਂ ਲੱਗਦਾ? ਦਰਖਤ ਲੱਗੇ ਹੋਣ ਕਰਕੇ ਵੀ ਸਫਾਈ ਦੇਖ ਲਓ ਕਿੰਨੀ ਜ਼ਿਆਦੇ। ਮੈਂ ਅੱਗੇ ਵੀ ਗੱਲਾਂ ਕਰਦਾ ਹੁੰਦਾ ਮੈਂ ਨਾ ਵੀ ਕੰਮਕਾਰ ਤਾਂ ਇੱਥੇ ਹੈ ਨਹੀਂ, ਬਾਕੀ ਚੀਜ਼ਾਂ ਘੈਂਟ ਯਾਰ। ਨਾ ਮੱਖੀ, ਨਾ ਮੱਛਰ, ਨਾ ਅਵਾਰਾ ਕੁੱਤਾ, ਨਾ ਡੰਗਰ, ਹਨਾ। ਦੇਖ ਲਓ ਸਫਾਈ। ਜੋ ਸੱਚ ਆ ਬਈ ਸੱਚ ਆ, ਜਿਹੜਾ ਝੂਠ ਆ ਉਹ ਝੂਠ ਆ। ਤੇ ਸਾਹਮਣੇ ਹੈਗੀ ਚੀਜ਼ ਦਿਖਾਈ ਜਾਂਦੇ ਆ। ਤੇ ਇਹੋ ਜਿਹੀਆਂ ਗੱਲਾਂ ਬਾਤਾਂ ਬਈ ਕੈਨੇਡਾ। ਤੇ ਲਾਇਆ ਕਰੋ ਹਨਾ ਬਾਈ ਯਾਰ, ਵੱਧ ਤੋਂ ਵੱਧ ਦਰਖਤ ਲਾਇਆ ਕਰੋ। ਹੁਣ ਆਹ ਦਿਨਾਂ 'ਚ ਦੇਖ ਲਓ ਕਿੰਨੀ ਜ਼ਿਆਦਾ ਗਰਮੀ ਸ਼ੁਰੂ ਹੋ ਗਈ ਹੈ ਪੰਜਾਬ ਦੇ ਵਿੱਚ। ਤੇ ਉਹਦਾ ਕਾਰਨ ਬਈ ਇਹੋ ਹੀ ਆ ਵੀ ਆਪਾਂ ਦਰਖਤ ਪੱਟੀ ਜਾਂਦੇ ਆ ਤੇ ਲਾਉਂਦੇ ਹੈ ਨਹੀਂਗੇ। ਲਾਉਣੇ ਚਾਹੀਦੇ ਆ ਬਾਈ, ਜਿੰਨੇ ਜੋਗੇ ਵੀ ਹੈਗੇ ਜ਼ਰੂਰ ਯਾਰ ਲਾਇਆ ਕਰੋ। ਤੇ ਆਪਣੇ ਵੀਡੀਓ ਤੋਂ ਬਾਈ ਜਿਹੜੇ ਵਿਦਵਾਨ ਆ ਨਾ, ਥੋੜਾ ਦੂਰ ਹੀ ਰਿਹਾ ਕਰੋ, ਕਿਉਂਕਿ ਵਿਦਵਾਨਾਂ ਦੀ ਹੁਣ ਕਮੀ ਹੈ ਨਹੀਂ ਅੱਜ ਕੱਲ੍ਹ। ਤੇ ਧੰਨਵਾਦ, ਜਿਉਂਦੇ ਰਹੋ, ਵਸਦੇ ਰਹੋ।